ਆਹ ਦੇ ਬਾਬਾ, ਪੱਟੀਆਂ ਖੋਲ ਕੇ ਰੱਖਿਆ ਹੋਇਆ ਸਰੀਰ ਉਹਨੂੰ, ਜਿਹੜਾ ਚਾਰ ਪੰਜ ਹਜ਼ਾਰ ਸਾਲਾਂ ਚ ਕਿਹੋ ਜਿਹਾ ਬਣ ਗਿਆ, ਫਿਰ ਵੀ ਨਾ ਕਿੰਨਾ ਉਹ ਬਚਿਆ ਹੋਇਆ ਹੈਗਾ ਸਰੀਰ।
ਇੰਡੀਆ ਦੀ ਵਾਈਬ ਆਉਂਦੀ ਆ, ਪੰਜਾਬ ਦੀ ਵਾਈਬ ਆ ਰਹੀ ਆ। ਉਹ ਪਿੰਡਾਂ ਪਿੰਡਾਂ ਵਾਂਗ ਘਰ, ਉਹ ਦੇਖੋ ਜਿਵੇਂ ਖੇਤਾਂ 'ਚ ਨਹੀਂ ਹੁੰਦੇ ਆਪਣੇ।
ਉਹ ਦੇ ਹੜੰਬਾ ਉੱਥੇ ਵੀ ਉਹ ਦੇਖ ਵੀ ਪਿੱਛੇ ਗੰਦਾ ਨਾਲਾ ਵੀ ਸੀ।
ਸਹੀ ਯਾਰ, ਉਹੀ ਫੀਲਿੰਗ ਆ ਰਹੀ ਆ ਯਾਰ।
ਹਾਂ।
ਆਦੇ ਆਪਣੇ ਖੇਤਾਂ 'ਚ ਘਰ ਹੁੰਦੇ ਨੇ ਸਿੰਗਲ ਸਿੰਗਲ ਜੇ, ਟਾਵੇਂ ਟਾਵੇਂ ਜੇ।
ਹਾਂਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਆਪਣਾ ਤੁਸੀਂ ਪੁਰਾਣਾ ਬਲੌਗ ਦੇਖ ਹੀ ਲਿਆ ਹੋਊਗਾ ਕਿ ਆਪਾਂ ਆਏ ਹੋਏ ਹਾਂ ਕੈਰੋ EGYPT ਘੁੰਮਣ, ਪਿਰਾਮਿਡਸ ਦੇਖਣ। ਤੇ ਆ ਆਪਣੇ ਰੂਮ ਚੋਂ ਸਾਹਮਣੇ ਦੇਖਦੇ ਪਿਰਾਮਿਡਸ, ਤੇ ਚੌਥਾ ਥੋੜਾ ਸਾਈਡ ਤੇ ਨੂੰ ਆ। ਤੇ ਪਿਛਲੇ ਵਲੌਗ ਤੁਸੀਂ ਦੇਖ ਹੀ ਲਿਆ ਹੋਊ। ਤੇ ਹੁਣ ਆਪਾਂ ਚੱਲੇ ਆ EGYPT museum ਘੁੰਮਣ, ਤੇ ਬੰਦੇ ਹੋ ਚੁੱਕੇ ਆ ਰੈਡੀ।
ਬਾਬੇ ਅਸੀਂ ਹਜੇ ਕੀ ਕਹਿੰਦੇ ਹੁੰਦੇ ਆ, ਹਜੇ ਅਸੀਂ ਛੇ ਘੰਟੇ ਘੁੰਮੇ ਆ ਤੇ ਬੁੱਲ ਦੇਖੋ ਐਨ ਪਾਟ ਗਏ ਪੂਰੇ ਐਨ ਦੁਖਦੇ ਨੇ।
ਪਾਟ ਗਏ ਨਾ ਤੋਂ ਧੁੱਪ ਯਾਰ, ਕਿਉਂਕਿ ਡੈਜ਼ਰਟ ਆ ਨਾ, ਡੈਜ਼ਰਟ ਕਰਕੇ ਰੇਤਾ ਉੜਦਾ ਗਾ, ਗਰਮੀ ਧੁੱਪ ਉਸ ਹਿਸਾਬ ਨਾਲ ਪੈਂਦੀ ਆ ਸਹਾਰਾ ਡੈਜ਼ਰਟ ਕਰਕੇ ਪਾੜਦੇ ਆ ਮੂੰਹ ਦਾ ਮਾਸ ਮੂਸ ਪਾੜਦਾ।
ਸਨ ਮਤਲਬ ਜੇ ਤੁਸੀਂ ਆਉਣਾ ਆ ਤਾਂ ਸਨਸਕਰੀਨ ਤਾਂ ਲਾਓ। ਅਸੀਂ ਸਨ ਸਨਸਕਰੀਨ ਲਾ ਕੇ ਵੀ ਦੇਖੋ ਟੈਨਿੰਗ ਹੋ ਗਈ ਸਾਡੇ ਮੱਥੇ ਸਾਰੇ ਕਿਤੇ ਆ ਦੇਖੋ।
ਹੂੰ ਤੇ ਆਪਾਂ ਹੁਣ ਊਬਰ ਬੁੱਕ ਕਰਤੀ ਆ, ਊਬਰ ਵਾਲਾ ਡਰਾਈਵਰ ਆਉਂਦਾ ਆਪਾਂ ਨੂੰ ਚੱਕਣ।
ਜ਼ਰੂਰ ਲਾਓ।
EGYPT museum ਇੱਥੋਂ ਹੈਗਾ ਗਾ ਚੌਦਾਂ ਪੰਦਰਾਂ ਕਿਲੋਮੀਟਰ ਆ ਕੈਰੋ ਸ਼ਹਿਰ ਚ, ਕਿਉਂਕਿ ਆਪਾਂ ਗੀਜ਼ਾ 'ਚ ਰੁਕੇ ਹੋਏ ਆ ਨਾ। ਚੌਦਾਂ ਪੰਦਰਾਂ ਕਿਲੋਮੀਟਰ ਇੱਥੋਂ, ਤੇ ਚੱਲਦੇ ਆ ਆਪਾਂ ਉੱਥੇ ਤੇ ਦਿਖਾਉਂਦੇ ਆ ਉੱਥੇ। ਉੱਥੇ ਇੱਕ ਮੰਮੀ ਪਈ ਆ, ਮੰਮੀ ਜਿਹਨਾਂ ਤੋਂ ਡਰਦੇ ਹੁੰਦੇ ਸੀਗੇ ਛੋਟੇ ਹੁੰਦੇ, ਲਾਸ਼ਾਂ। ਜਸ਼ਨ, ਦੇਖੀ ਹੈ ਫਿਲਮ ਮੰਮੀ? ਮੰਮੀ ਦਾ ਮੰਮੀ।
ਹਾਂ, ਦੇਖੀਏ।
ਉਹ ਲਾਸ਼ ਪਈ ਆ ਉੱਥੇ ਪੰਤਾਲੀ ਸੌ ਸਾਲ ਪੁਰਾਣੀ। ਦੇਖ ਲਓ, ਲਾਸ਼ਾਂ ਨੂੰ ਵੀ ਨਹੀਂ ਟਿਕਣ ਦਿੰਦੇ ਹੈਗੇ ਮਿਊਜ਼ੀਅਮ ਵਾਲੇ, ਤੇ ਆਪਾਂ ਵੀ ਟਿਕਣ ਨਹੀਂ ਦੇਣੀ ਹੈਗੀ, ਆਪਾਂ ਵੀ ਉਹੀ ਦੇਖਣ ਚੱਲੇ ਆ। ਤੇ ਚਲੋ ਦੇਖਦੇ ਆ।
ਚਲੋ ਮਿਲਦੇ ਆ ਤੁਹਾਨੂੰ ਮਿਊਜ਼ੀਅਮ 'ਚ ਜਾ ਕੇ। ਆਹ ਲੋ ਬਾਬੇ, ਊਬਰ ਕਰ ਲਈ ਆਪਾਂ, ਪਰ ਇੱਥੇ ਹਰੇਕ ਗੱਡੀ ਆ, ਚਾਹੇ ਪੁਰਾਣੀ ਤੋਂ ਪੁਰਾਣੀ, ਸਾਰੀ ਆਟੋਮੈਟਿਕ ਨੇ। ਤੇ ਇੰਨੀ ਗੰਦੀ ਡਰਾਈਵਰੀ ਆ ਨਾ ਇੱਥੇ ਦੇ ਲੋਕਾਂ ਦੀ, ਮਤਲਬ ਕਿ ਵੀ ਮਤਲਬ ਧੂੜ ਮਿੱਟੀ ਉਡਾਉਂਦੇ ਜਾਂਦੇ ਆ।
Hello.
ਇੰਡੀਆ ਹਜੇ ਫਿਰ ਵੀ ਉਹ ਫਰੈਚੇ ਫਰੂਚੇ ਦੇ ਦਿੰਦੇ ਆ ਹਨਾ ਮਨੀ, ਫਿਰ ਵੀ ਦੇ ਦਿੰਦੇ ਆ।
ਹਾਂ,
ਇੱਥੇ ਤਾਂ ਬਾਬੇ ਬੜਾ ਖਤਰਨਾਕ ਕੰਮ ਆ, ਮਤਲਬ ਬਚ ਕੇ ਹੀ ਜਾਣਾ ਪੈਂਦਾ ਆ ਬਹੁਤ।
Where are come from?
India
India.
India India we are from India and this is YouTube YouTube channel.
India. Oh, beautiful.
Say hello hello. ਤੇ ਬਸ ਇਦਾਂ ਹੀ ਆ ਬਾਬੇ, ਮਤਲਬ ਆਪਣਾ ਧਿਆਨ ਨਾਲ ਆਇਓ
I like. Hello.
India ਵਰਗਾ ਹੀ ਆ,
ਯਾਰ ਜਿਹਨੇ ਆਉਣਾ ਆ। ਇੰਡੀਆ ਇੰਡੀਆ ਤਾਂ ਥੋੜਾ ਜਿਹਾ ਘਟੀਆ ਹੀ ਆ ਮਾਹੌਲ, ਮਤਲਬ ਇਹ ਹਾਂ ਉਹ ਵਧੀਆ ਆ।
ਪਰ ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਪੁਰਾਣੀ ਹਿਸਟਰੀ ਉਹ ਆ ਇੱਥੇ ਚੀਜ਼।
ਅਸੀਂ ਹੁਣ ਲਕਸਰ ਸਿਟੀ ਜਾ ਕੇ ਦੱਸਾਂਗੇ ਵੀ ਕੀ ਡਿਫਰੈਂਟ ਆ ਉਹਦੇ ਨਾਲ। ਇੱਥੇ ਤਾਂ ਥੋੜਾ ਜਿਹਾ ਪਿਰਾਮਿਡਸ ਵਧੀਆ ਲੱਗੇ ਸਾਨੂੰ, ਬਾਹਰ ਵਾਲਾ ਤਾਂ ਸਾਨੂੰ ਬੜਾ ਔਖਾ ਲੱਗ ਰਿਹਾ ਯਾਰ।
ਲੋ ਵੀ, ਟਿਕਟਾਂ ਆਪਾਂ ਲੈ ਲਈਆਂ ਤੇ ਆ ਹੈਗਾ ਮਿਊਜ਼ੀਅਮ। ਤੇ ਯਾਰ ਇੱਥੇ ਇੱਕ ਪੰਗਾ ਗਾ ਵੀ ਕੈਸ਼ ਨਹੀਂ ਐਕਸੈਪਟ ਕਰਦੇ ਹੈਗੇ, ਕਾਰਡ ਹੀ ਐਕਸੈਪਟ ਕਰਦੇ ਆ ਇਕੱਲਾ, ਕਾਰਡ ਮਾਰਨਾ ਪੈਂਦਾ ਹੈਗਾ, ਕੈਸ਼ ਲੈਂਦੇ ਨਹੀਂ ਹੈਗੇ। ਉੱਥੇ ਲਿਖਿਆ ਵੀ ਹੋਇਆ ਓਨਲੀ ਕਾਰਡ, ਤਾਂ ਕ੍ਰੈਡਿਟ ਕਾਰਡ ਲੈ ਕੇ ਆਵੋ ਆਪੋ ਆਪਣੇ। ਤੇ ਬਾਕੀ ਹੁਣ ਦੇਖਦੇ ਆ ਅੰਦਰ ਚੱਲ ਕੇ ਕੀ ਕੁਛ ਆ ਇਹਦੇ ਵਿੱਚ। ਤੇ ਬਾਬੇ ਆ ਪੁਰਾਣੇ ਇਹਨਾਂ ਦੇ ਜਿਹੜੇ ਮੂਰਤੀਆਂ ਬਣਾਈਆਂ ਹੋਈਆਂ ਸੀ ਪੱਥਰਾਂ ਨੂੰ ਤਰਾਸ ਤਰਾਸ ਕੇ, ਕੋਈ ਮੈਂ ਨਾ ਇਹ ਖਾਨੀ ਲਿਆ ਕੇ ਪੱਟ ਕੇ ਲਿਆਂਦੀਆਂ ਹੋਈਆਂ ਨੇ ਉੱਥੋਂ ਪੱਥਰਾਂ ਪੁੱਥਰਾਂ ਤੋਂ। ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਇੱਥੇ ਲਿਖਿਆ ਹੋਇਆ ਕਿ ਨਹੀਂ। ਹੂੰ ਓਏ ਪੜ੍ਹ ਲਓ ਜਿਹੜਾ ਕੁਛ ਵੀ ਲਿਖਿਆ ਹੋਇਆ ਵੀ ਆ ਇਹਦਾ ਇੰਨੇ ਤੋਂ ਇੰਨੇ ਬੀਸੀ ਵਿੱਚ ਸੀਗਾ ਇਹ, ਬਿਫੋਰ ਕ੍ਰਾਈਸਿਸ। ਮਤਲਬ ਅਠਾਰਾਂ ਸੌ ਸਾਲ ਉਧਰ ਲਾ ਲਓ ਤੇ ਦੋ ਹਜ਼ਾਰ ਸਾਲ ਇੱਧਰ ਲਾ ਲਓ, ਅਠੱਤੀ ਸੌ ਸਾਲ ਪੁਰਾਣਾ ਕੋਈ ਰਾਜਾ ਰੂਜਾ ਸੀਗਾ ਇਹ, ਉਹਦੀ ਮੂਰਤੀ ਆ। ਆਹ ਪਏ ਆ ਖਿਡੌਣਿਆਂ ਜਿਹਾ ਵਾਂਗੂ ਪੱਥਰਾਂ ਦੇ ਬਣਾਏ ਹੋਏ ਛੋਟੇ ਛੋਟੀਆਂ ਮੂਰਤੀਆਂ। ਤੇ ਬਾਬੇ ਉਹ ਪਹਿਲਾਂ ਇੱਦਾਂ ਦਾ ਬਣਾਉਂਦੇ ਸੀਗੇ ਇਹ ਇੱਕ ਡੱਬਾ ਜਿਹਾ, ਤੇ ਇਹਦੇ ਵਿੱਚ ਕੋਫਨ 'ਚ ਜਿਹੜੀ ਲਾਸ਼ ਹੁੰਦੀ ਸੀ ਉਹਨੂੰ ਵੀ ਜਿਹੜੀ ਪੱਟੀ ਪੁੱਟੀ ਲਪੇਟ ਕੇ, ਮਤਲਬ ਉਹਦੀ ਮੰਮੀ ਬਣਾ ਕੇ ਇਹਦੇ ਵਿੱਚ ਧਰ ਦਿੰਦੇ ਸੀਗੇ ਤੇ ਇੱਦਾਂ ਢੱਕਣ ਲਾ ਦਿੰਦੇ ਹੁੰਦੇ ਸੀ ਪਹਿਲਾਂ। ਇਹ ਇੱਥੇ ਦਿਖਾਇਆ ਗਿਆ। ਇਹ ਹੁਣ ਪਤਾ ਨਹੀਂ ਇਹ ਵੀ ਕਿਸੇ ਪਾਸੋਂ ਪੱਟ ਕੇ ਲੈ ਕੇ ਆਂਦੀ ਹੋਊਗੀ ਕਿ ਇਹਨਾਂ ਨੇ ਬਣਾਈ ਹੋਈ ਆਪ ਇੱਥੇ ਦਿਖਾਉਣ ਨੂੰ, ਇਹ ਨਹੀਂ ਪਤਾ ਹੁਣ। ਤੇ ਆ ਬਾਬੇ ਸਾਰੇ ਕਿਸੇ ਪੱਟ ਕੇ ਲੈ ਕੇ ਆਂਦੇ ਹੋਏ ਆ ਕਿਸੇ ਨਾ ਕਿਸੇ ਪਾਸੋਂ ਇਹਨਾਂ ਦੇ। ਆਹ ਦੇ ਉੱਤੇ ਇਹਨਾਂ ਦੇ ਸਾਰੇ ਪੁਰਾਣੀ ਲੈਂਗੁਏਜ ਵੀ ਲਿਖੀ ਹੋਈ ਹੈ, ਇਹਨਾਂ ਦੀ ਪੁਰਾਣੀ ਭਾਸ਼ਾ, ਚਿੱਤਰਕਾਰੀ ਜਿਹੜੇ ਉਦੋਂ ਇਹ ਇਹਨਾਂ 'ਚ ਹੀ ਸਮਝਾਉਂਦੇ ਸੀਗੇ ਮੈਨੂੰ ਲੱਗਦਾ ਇੱਕ ਦੂਜੇ ਨੂੰ ਗੱਲ।
ਤੇ ਆਹ ਹੈਗੇ ਜਿਹੜੇ ਤੁਸੀਂ ਦਾ ਮੰਮੀ ਫਿਲਮ ਦੇਖੀ ਹੈ ਨਾ, ਦਾ ਮੰਮੀ ਫਿਲਮ ਦੇ ਜਿਹੜੇ ਤਾਬੂਤ ਹੁੰਦੇ ਨੇ, ਇਹ ਉਹੀ ਨੇ ਬਸ। ਇਹ ਇੱਥੋਂ ਲੈ ਕੇ ਗਏ ਆ ਸ਼ੂਟਿੰਗ ਵਾਸਤੇ। ਇਹਦੇ 'ਚ ਬੰਦ ਕਰ ਦਿੰਦੇ ਹੁੰਦੇ ਸੀਗੇ ਉਹਨਾਂ ਦੇ ਉਹ ਬੰਨ ਕੇ ਸਾਰਾ ਕੁਝ ਲਾ ਕੇ, ਕੀ ਕਹਿੰਦੇ ਹੁੰਦੇ ਆ, ਪੱਟੀਆਂ ਪੁੱਟੀਆਂ ਕਰਕੇ
ਹੂੰ ਲੇਪ ਲੂਪ ਜਿਹਾ ਲਾ ਕੇ, ਜੜੀ ਬੂਟੀਆਂ ਜਿਹੀਆਂ ਨਾਲ ਪੱਟੀਆਂ ਵੀ ਉਹ ਬੋਡੀ ਨਾਲ ਗਲੇ ਇਹਨਾਂ ਦੀ, ਕਿਉਂਕਿ ਇਹ ਯਾਰ ਆਫਟਰ ਲਾਈਫ 'ਤੇ ਯਕੀਨ ਰੱਖਦੇ ਸੀ ਨਾ ਵੀ ਸਾਡੀ ਬਾਅਦ ਦੀ ਜ਼ਿੰਦਗੀ ਹੈ, ਇੱਥੇ ਪੈਰ ਨਾ ਰੱਖ, ਆਹ ਬੋਲਣਗੇ।
ਯਾਰ ਸਾਰਾ ਕੁਝ। ਹਾਂ ਹਾਂ
ਹੱਥ ਵੀ ਆਪਾਂ ਐ ਲਾ ਨਹੀਂ ਸਕਦੇ ਹੁੰਦੇ, ਚੱਲ ਆਪਾਂ ਲਾਈ ਜਾਂਦੇ ਆ।
ਟੱਚ ਕਰ ਰਹੇ ਆ, ਫੀਲ ਕਰ ਰਹੇ ਆ, feel the history.
Hello guys, do you want a guide in English for the highlights?
No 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 thanks
Have a nice day.
No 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 thanks, no.
Good luck, dear.
thanks. Guide ਗੂਈਡ ਤੋਂ ਅਸੀਂ ਕੀ ਕਰਾਉਣਾ, ਸਾਨੂੰ ਜਿੰਨਾ ਕੁ ਸਮਝ ਲੱਗ ਜੂ ਸਹੀ ਆ ਸਾਡੇ ਲਈ।
ਇਹ ਜਿੰਨਾ ਵੀ ਕੁਛ ਹੈ, ਇਹ ਬਿਫੋਰ ਸਾਰਾ ਬੀਸੀ ਆ, ਬਿਫੋਰ ਕ੍ਰਾਈਸਿਸ, ਮਤਲਬ ਪੰਦਰਾਂ ਸੌ, ਅਠਾਰਾਂ ਸੌ, ਇੱਦਾਂ ਸਾਰਾ ਕੁਝ ਬਿਫੋਰ ਕ੍ਰਾਈਸਿਸ।
ਹਾਂ, ਬਿਫੋਰ ਕ੍ਰਾਈਸਿਸ ਚ ਸਾਰਾ ਤੂੰ ਦੇ ਲਾ ਵੀ ਮੰਨ ਲਾ ਲਗਭਗ ਸਾਰਾ ਕੁਝ ਤਿੰਨ ਹਜ਼ਾਰ ਤੋਂ ਚਾਰ ਹਜ਼ਾਰ ਸਾਲ ਪੁਰਾਣਾ ਹੈਗਾ ਇਹ।
ਤੇ ਇਹ ਐਗਜ਼ੈਕਟ ਨਹੀਂ ਹੈਗਾ, ਕਦੇ ਕਿਸੇ ਸਟਰਕਚਰ ਦੀ ਕਿਸੇ ਦੀ ਬਾਂਹ ਟੁੱਟੀ ਹੈ, ਕਿਸੇ ਦੀ ਲੱਤ ਟੁੱਟੀ ਹੈ, ਮਤਲਬ ਕਾਫੀ ਪੁਰਾਣਾ ਹੋ ਗਿਆ ਨਾ।
ਹਾਂ, ਆ ਪੁਰਾਣੀ ਭਾਸ਼ਾ ਭੂਸ਼ਾ ਇਹਨਾਂ ਦੀ ਦੇਖ ਲਾ ਕਿੰਨੀ ਉਹ ਪਈ ਆ।
ਪਰ ਇਦਾਂ ਆ ਵੀ ਵਧੀਆ ਆ ਦੇਖਣ ਨੂੰ।
ਮੇਨ ਆ ਸਾਂਭਣ ਤੇ ਆ, ਸਾਂ ਸਾਂਭਿਆ ਵੀ ਹੋਇਆ ਇਹਨਾਂ ਦਾ, ਵਿੱਚ ਖਰਾਬ ਵੀ ਕਰੀ ਜਾਂਦੇ ਆ ਇਹ ਲੋਕ।
ਖਰਾਬ ਵੀ ਕਰੀ ਜਾਂਦੇ
ਕਈ ਕਈ ਲੋਕ ਇਹਨਾਂ ਉੱਤੇ ਆਪਦੇ ਨਾਮ ਲਿਖੀ ਜਾਂਦੇ ਨੇ। ਲੈ ਯਾਰ, ਪੱਥਰਾਂ ਦੇ ਉੱਤੇ ਮੂਰਤੀਆਂ ਤੇ ਆਪਦੇ ਨਾਮ ਲਿਖ ਜਾਂਦੇ ਵੀ ਦੱਸੋ ਤੁਹਾਨੂੰ ਕੀ ਮਿਲਣਾ ਆਪਦਾ ਨਾਮ ਲਿਖ ਕੇ ਲੈ।
ਲਿਖੀ ਜਾਂਦੇ। ਹੂੰ ਉਹ ਵੀ ਉਹ ਨਹੀਂ ਨਾ ਹੈਗੀ ਇੰਨੀ ਜ਼ਿਆਦਾ ਸਿਕਿਉਰਿਟੀ ਟਾਈਟ ਨਹੀਂ ਹੈਗੀ ਜਿਵੇਂ ਹੋਰਾਂ 'ਚ ਹੁੰਦੀ ਆ ਕੰਟਰੀ 'ਚ।
ਹਾਂ, ਵੀ ਜਿਵੇਂ ਇੰਨਾ ਕੀਮਤੀ ਸਮਾਨ ਆ, ਉਨੀ ਸਿਕਿਉਰਿਟੀ ਨਹੀਂ ਲਾਉਂਦੇ ਹੈਗੇ ਚੀਜ਼ ਨੂੰ। ਯਾਰ ਲੋਕਾਂ ਨੂੰ ਵੀ ਚਾਹੀਦਾ ਵੀ ਜਿਹੜੇ ਆਪਦਾ ਨਾਮ ਨੂਮ ਲਿਖ ਜਾਂਦੇ ਆ ਇਹਦੇ ਉੱਤੇ ਪੱਥਰ ਪੁੱਥਰਾਂ ਦੇ, ਇਹਨਾਂ ਦੇ ਮੂਰਤੀਆਂ ਦੇ ਪੁਰਾਣੀਆਂ ਦੇ, ਕੀ ਮਿਲਦਾ ਹੈਗਾ ਤੁਹਾਨੂੰ?
ਆਹ ਬਾਬੇ ਕੀ ਆ ਟੱਬ 'ਚ?
ਵੀ ਉਹ ਕਦ ਦਾ ਬਣਿਆ ਹੋਇਆ, ਕਿੰਨੇ ਸਾਲ ਤੋਂ ਚੀਜ਼ ਬਚੀ ਹੋਈ ਆ ਕੁਛ। ਇਹਦੇ ਵਿੱਚ ਰੱਖਦੇ ਹੁੰਦੇ ਸੀ ਨਾ ਤਾਬੂਤ ਨੂੰ, ਐ ਬਣਾ ਕੇ ਸਾਰੇ ਨੂੰ ਇਹਦੇ ਵਿੱਚ ਮੰਮੀ ਰੱਖ ਕੇ, ਇਹਦੇ ਵਿੱਚ ਰੱਖ ਕੇ ਉੱਤੋਂ ਬੰਦ ਕਰ ਦਿੰਦੇ ਵੀ ਕੋਈ ਚੋਰੀ ਨਾ ਕਰ ਲੇ ਕੋਈ ਕਬਰ, ਕਿਉਂਕਿ ਆਹ ਸੋਨੇ ਸਾਨੇ ਦੇ ਬਣਾਏ ਹੁੰਦੇ ਸੀ ਆਹ।
ਆਹਾਂ ਉਹ ਬੜਾ ਘੈਂਟ ਆ।
ਇਹਦੇ ਉੱਤੇ ਅੱਜ ਪੱਥਰ ਆ, ਪੱਥਰ ਉੱਤੇ ਸੋਨਾ ਲਾ ਆਉਂਦੇ ਸੀਗੇ, ਉਹ ਚੋਰੀ ਚਾਰੀ ਹੋ ਗਏ ਸੋਨੇ ਚੋਰਾਂ ਨੇ।
ਆਹ ਵਾਲੀ
ਉਹ ਵੀ ਹੋਊਗਾ ਸਿਆਲਾ। ਤੇ ਆ ਇੱਥੇ ਸੈਕਸ਼ਨ 'ਚ ਬਾਬਿਆ ਸਾਰੇ ਤਾਬੂਤ ਹੀ ਤਾਬੂਤ ਪਏ ਆ ਪੁਰਾਣੇ।
ਬਾਬੇ ਯਾਰ, ਇਹ ਸੱਚੀ ਸੱਚੀ ਮੁੱਚੀ
ਤੇ ਇੱਕ ਆਹ ਬਲੇਟੀ ਵੀ ਪਈ ਆ ਮੰਮੀ।
ਮੈਂ ਸੱਚੀ ਮੁੱਚੀ ਲੱਗਦੀ ਆ ਮਨੀ ਮੈਨੂੰ ਹੁਣ।
ਏਦਾਂ ਏਦਾਂ ਉਹੀ ਆ, ਏਦਾਂ ਹੀ ਇਹ ਲੇਪ ਕਰਕੇ ਬਸ ਉਹ ਰੱਖ ਦਿੰਦੇ ਸੀਗੇ ਵੀ ਖਰਾਬ ਨਾ ਹੋਵੇ।
ਹੂੰ ਉਹ ਵੀ ਸੱਚੀ ਹੋਊਗੀ ਇਹ।
ਬਾਕੀ ਹੋਰ ਬਾਕੀ ਸਾਰੇ ਇਹਦਾ ਤਾਬੂਤ ਪਏ ਆ। ਆਹ ਦੇ ਬਾਬਾ ਪੱਟੀਆਂ ਖੋਲ ਕੇ ਰੱਖਿਆ ਹੋਇਆ ਸਰੀਰ ਉਹਨੂੰ, ਜਿਹੜਾ ਚਾਰ ਪੰਜ ਹਜ਼ਾਰ ਸਾਲਾਂ ਚ ਕਿਹੋ ਜਿਹਾ ਬਣ ਗਿਆ, ਫਿਰ ਵੀ ਨਾ ਕਿੰਨਾ ਉਹ ਬਚਿਆ ਹੋਇਆ ਹੈਗਾ ਸਰੀਰ, ਕਿੰਨਾ ਤਕੜਾ ਲੇਪ ਹੋਊ ਉਹਨਾਂ ਦਾ। ਇੱਕ ਆ ਇੱਧਰ ਪਿਆ।
ਆ ਆ ਬਾਈ, ਪੱਟੀਆਂ ਖੋਲ ਕੇ ਰੱਖੀ ਹੋਈ। This is this is coffin, ਇਹਦੇ ਵਿੱਚ ਬੰਦ।
ਮਿਊਜ਼ੀਅਮ ਦੇਖ ਲਿਆ, ਹੁਣ ਆ ਗਏ ਸੀ ਬਾਹਰ ਤੇ ਹੁਣ ਜਾਵਾਂਗੇ ਨੀਲ ਦਰਿਆ ਤੇ, ਜਿਹੜਾ ਦੁਨੀਆ ਦਾ ਸਭ ਨਾਲੋਂ ਵੱਡਾ ਦਰਿਆ ਹੈਗਾ। ਇੱਥੇ ਦੁਨੀਆ ਸਭ ਨਾਲੋਂ ਵੱਡਾ ਦਰਿਆ ਹੈਗਾ ਨੀਲ ਦਰਿਆ, ਹਾਂ।
ਦੁਨੀਆ ਸਭ ਤੋਂ ਵੱਡਾ ਦਰਿਆ ਸੱਚੀ।
ਤੇ ਉੱਥੇ ਜਾਵਾਂਗੇ ਆਪਾਂ ਹੁਣ, ਉੱਥੇ ਚੱਲ ਕੇ ਬਹਿਨੇ ਆ, ਅੱਧਾ ਪੌਣਾ ਘੰਟਾ ਰੈਸਟ ਕਰਦੇ ਆ, ਕਿਉਂਕਿ ਹੁਣ ਕੁਛ ਕਰਨ ਨੂੰ ਤਾਂ ਹੈ ਨਹੀਂਗਾ, ਵਿਹਲੇ ਹੁਣ ਗੇੜੇ ਕੱਢਣਾ ਅਸੀਂ। ਕੱਲ੍ਹ ਨੂੰ ਦੇਖਦੇ ਆ ਕੱਲ੍ਹ ਨੂੰ ਕਿੱਥੇ ਜਾਣਾ।
ਹੁਣ ਅਸੀਂ ਦੇਖਦੇ ਹਾਂ ਚੰਡੀਗੜ੍ਹ, ਮਤਲਬ ਜਿਵੇਂ ਚੰਡੀਗੜ੍ਹ ਦੀ ਬਿਲਡਿੰਗਾਂ ਹੁੰਦੀਆਂ ਉਦਾਂ ਸਿਸਟਮ ਜਿਹਾ ਵਾਈਬ ਜੀ ਉਹ ਆ ਰਹੀ ਹੈ।
ਹੂੰ
ਕੱਲ੍ਹ ਨੂੰ ਜਾਣਾ ਲਕਸਰ ਅਸੀਂ, ਲਕਸਰ ਦਾ ਵਧੀਆ ਹੋਊਗਾ ਫਿਰ।
ਲਕਸਰ ਦੇਖਾਂਗੇ ਹੁਣ ਕੱਲ੍ਹ ਨੂੰ ਤੇ ਤੁਹਾਨੂੰ ਦਿਖਾਉਂਦੇ ਹੁਣ ਜਾ ਕੇ ਨੀਲ ਦਰਿਆ। ਤੇ ਲੋ ਵੀ ਹੁਣ ਆਪਾਂ ਖੜੇ ਆ ਨਾਈਲ ਦਰਿਆ ਤੇ, ਦੁਨੀਆ ਦਾ ਸਾਰਿਆਂ ਨਾਲੋਂ ਵੱਡਾ ਦਰਿਆ ਆ। ਤੂੰ ਹੱਸ ਰਿਹਾ।
ਉਹ ਯਾਰ ਕੀ ਕਹਿ ਕੀ ਕਹੀਏ, ਕਮਰੇ ਚੱਲਦੇ ਆ। ਮੈਂ ਕਹਿੰਦਾ ਹੁਣ ਧੁੱਪ ਖਾ ਰਹੀ ਆ ਹੁਣ ਤਾਂ।
ਦੇਖੋ
ਬੰਬੇ ਸਿਟੀ ਵਰਗਾ ਉਹ ਆ ਵਾਈਬ ਆ, ਜਿਵੇਂ
ਵਾਈਬ ਆ ਰਹੀ ਆ ਬੰਬੇ ਸਿਟੀ ਦੀ ਜਸਨ ਕਹਿੰਦਾ ਮੈਨੂੰ।
ਜਿਵੇਂ ਚੰਡੀਗੜ੍ਹ, ਲੁਧਿਆਣਾ ਤੇ ਬੰਬੇ ਮਿਕਸ ਮੀਸ ਤੋਂ।
ਡਾਊਨਟਾਊਨ ਤਾਂ ਵਧੀਆ ਯਾਰ ਇਹਦਾ, ਆਲੇ ਦੁਆਲੇ ਵਾਲਾ ਜਿਵੇਂ ਗੀਜ਼ਾ ਏਰੀਆ, ਗੀਜ਼ਾ ਏਰੀਆ ਨਹੀਂ ਓਨਾ ਸੋਹਣਾ ਹੈਗਾ,
ਸੋਹਣਾ ਹੈ ਹੀ ਨਹੀਂ, ਪਿਰਾਮਿਡ ਸੋਹਣੇ ਨੇ ਬਸ ਯਾਰ।
ਪਰ ਆਹ ਤਾਂ ਵਧੀਆ ਹੈਗਾ। ਪਿਰਾਮਿਡ ਤਾਂ ਹੈਗੇ ਯਾਰ, ਉਹੀ ਤਾਂ ਦੇਖਣ ਆਉਂਦੇ ਆ ਲੋਕ, ਔਰ ਇੱਥੇ ਗੀਜ਼ਾ ਸ਼ਹਿਰ ਥੋੜੀ ਦੇਖਣ ਆਉਂਦੇ ਆ ਲੋਕ।
ਲੋਕ ਗੋਤਿਆਂ ਦੀ ਉਹ ਤਾਂ ਨਹੀਂ ਦੇਖ।
ਬੋ ਗੀ ਗੀਜ਼ਾ ਸ਼ਹਿਰ ਦੇਖ, ਗੀਜ਼ਾ ਸ਼ਹਿਰ ਥੋੜੀ, ਪਿਰਾਮਿਡਸ ਹੋ ਗਏ ਜਾਂ ਜਿਵੇਂ ਆਹ ਆਪਾਂ ਮਿਊਜ਼ੀਅਮ ਦੇਖ ਕੇ ਆਂਦਾ, ਮਿਊਜ਼ੀਅਮ ਹੋ ਗਿਆ। ਆਹ ਤਾਂ ਸੋਹਣਾ ਯਾਰ, ਆਹ ਤਾਂ ਵਾਈਬ ਜੀ ਤਗੜੀ ਆ। ਇੱਥੋਂ ਤਾਂ ਮੈਨੂੰ ਜਾ ਦੇ ਫੋਨ ਵਿੱਚ ਤੇ ਮੈਨੂੰ ਐ ਲੱਗਦਾ ਮੈਂ ਸਿਡਨੀ 'ਚ ਫਿਰਦਾ ਹੁੰਦਾ ਹੈਗਾ।
ਹਾਂ, ਸਹੀ ਗੱਲ ਆ। ਨਾਈਸ ਹੈ ਯਾਰ, ਨਾਈਸ।
ਉਹ ਕਰਨੀ ਆ ਕਰੂਜ਼, ਨੀਲ ਕਰੂਜ਼।
ਨਾ ਨਾ,
ਧੁੱਪ ਨੇ ਮੱਥਾ ਪਾੜਿਆ ਪਿਆ, ਕੋਈ ਛਾਂ ਸਾਨੂੰ ਮਿਲਦੀ ਨਹੀਂ ਜਿੱਥੇ ਬਹਿ ਸਕੀਏ ਅਸੀਂ ਦਸ ਮਿੰਟ।
ਹੁਣ ਤਾਂ ਅਸੀਂ ਊਬਰ ਕਰਕੇ ਕਮਰੇ ਚੱਲੇ ਬਸ। ਹੁਣ ਲਕਸਰ ਸ਼ਹਿਰ ਦੇਖਣਾ ਸੀ ਬਸ।
ਹੂੰ ਕਹਿੰਦੇ ਮੇਰੇ ਵੀਰੋ ਧੱਕੇ ਧੁੱਕੇ ਖਾ ਕੇ ਹੋਟਲ 'ਚ ਪਹੁੰਚ ਗਿਆ। ਅੱਜ ਵੀਹ ਬਾਈ ਕਿਲੋਮੀਟਰ ਤੁਰ ਪਏ ਮੁੰਡੇ ਤੇ ਹੁਣ ਪੌੜੀਆਂ ਚੜ੍ਹਨੀਆਂ ਨੇ ਅੱਠ ਨੌ ਮੰਜ਼ਲਾਂ। ਬੜਾ ਗੰਦਾ ਕੰਮ ਆ ਯਾਰ ਇਹਨਾਂ ਦਾ, ਉਹ ਵੀ ਨਹੀਂ ਬਣਾਏ ਹੋਏ, ਲਿਫਟ ਲੁਫਟ ਵੀ ਨਹੀਂ ਲਾਈ ਕੋਈ। ਅਸੀਂ ਤਾਂ ਪੌੜੀਆਂ ਚੜ੍ਹਦੀ ਮਰ ਜਾਣਾ, ਉਹ ਜਮਾ ਉੱਤੇ ਜਾਣਾ ਸੀ, ਜਮਾ ਸਿਰੇ ਤੇ।
ਤੇ ਲੋ ਵੀ ਹੁਣ ਆਪਾਂ ਆ ਗਏ ਰੂਮ 'ਚ, ਤੇ ਆਪਾਂ ਯਾਰ ਇਹਨਾਂ ਨੂੰ ਇੱਕ ਸਪੈਸ਼ਲ ਰੂਮ ਦੀ ਰਿਕੁਐਸਟ ਕੀਤੀ ਸੀ, ਕੱਲ ਆਪਾਂ ਨੂੰ ਮਿਲਿਆ ਨਹੀਂ ਤੇ ਅੱਜ ਉਹ ਮਿਲ ਗਿਆ ਹੈਗਾ। ਤੁਹਾਨੂੰ ਦਿਖਾਉਂਦੇ ਆ ਉਹ ਕੀ ਸੀ। ਉਹ ਆ ਸੀ ਜਸ਼ਨ ਕਹਿੰਦਾ ਮੈਂ ਪਿਰਾਮਿਡਸ ਦੇ ਮੂਹਰੇ ਬਹਿ ਕੇ ਨਹਾਉਣਾ ਹੈਗਾ, ਕਹਿੰਦਾ ਟੱਬ ਹੋਵੇ ਪਿਰਾਮਿਡਸ ਦੇ ਮੂਹਰੇ। ਖੋਲ ਜਾ ਜਸ਼ਨ ਪੜਦੇ। ਇਹ ਆ ਦੇਖੋ, ਉਹ ਆ ਵਿਊ ਸੀਗਾ ਜਿਹਦੀ ਅਸੀਂ ਸਪੈਸ਼ਲ ਰਿਕੁਐਸਟ ਕੀਤੀ ਸੀ ਇਹਨਾਂ ਨੂੰ ਵੀ ਸਾਨੂੰ ਇਹ ਚਾਹੀਦਾ ਹੈਗਾ।
ਨਾਈਸ ਵਿਊ ਹੈ।
ਜਸ਼ਨ ਕਹਿੰਦਾ ਮੈਂ ਨਹਾਉਣਾ ਹੀ ਇੱਥੇ ਆ, ਕਹਿੰਦਾ ਪਿਰਾਮਿਡ ਦੇ ਮੂਹਰੇ, ਕਹਿੰਦਾ ਨਹੀਂ ਮੈਂ ਨਹਾਉਣਾ ਹੀ ਨਹੀਂ ਇੱਥੇ EGYPT 'ਚ। ਸੋ ਹੁਣ ਸਾਨੂੰ ਮਿਲ ਚੁੱਕਿਆ ਹੈਗਾ ਇਹ ਰੂਮ ਤੇ ਬਾਬਾ ਆਪਣਾ ਆ ਗਿਆ ਸਮਾਨ ਖਾਣ ਨੂੰ। ਆਪਾਂ ਕਮਰੇ 'ਚ ਹੀ ਮੰਗਾ ਲਿਆ ਸੀ ਯਾਰ, ਬਰਗਰ ਮੰਗਾ ਲਏ, ਪੀਜ਼ੇ ਮੰਗਾ ਲਏ। ਮੈਂ ਕਮਰੇ 'ਚ ਬਹਿ ਕੇ ਪਿਰਾਮਿਡ ਦੇਖਦੇ ਹੋਏ ਖਾਂਦੇ ਆ ਆਪਾਂ। ਤਾਂ ਨਾ ਉਹ ਧੁੱਪ ਬਹੁਤ ਆ ਇੱਧਰ, ਪਰਦੇ ਖੋਲ੍ਹਣ ਨੂੰ ਜੀ ਤਾਂ ਕਰਦਾ ਨਹੀਂ, ਬਸ ਇੱਕ ਉਹ ਚੀਜ਼ ਨੂੰ ਦੇਖਣ ਕਰਕੇ ਅਸੀਂ ਖੋਲ੍ਹੀ ਬੈਠੇ ਆ ਪਰਦੇ। ਰੂਮ 'ਚ ਹੀ ਖਾਂਦੇ ਆ। ਲਓ ਜੀ, ਗੁੱਡ ਮਾਰਨਿੰਗ ਹੋ ਗਈ ਜੀ ਸਾਰਿਆਂ ਨੂੰ। ਪਿਰਾਮਿਡ ਦਾ ਵਿਊ ਆਪਣੇ ਸਾਹਮਣੇ ਤੇ ਨਾਲ ਚੱਲ ਰਹੀ ਹੈ ਕੌਫੀ।
ਸਵੇਰੇ ਸਵੇਰੇ
ਤੇ ਸਵੇਰੇ ਸਵੇਰੇ ਅੱਜ ਆਪਾਂ ਚੱਲੇ ਹਾਂ, ਕਿੱਥੇ ਜਾਣਾ?
ਲਕਸਰ ਸਿਟੀ।
ਲਕਸਰ ਸਿਟੀ ਚੱਲੇ ਹਾਂ। ਟੈਕਸੀ ਬੁੱਕ ਕਰਤੀ ਆ ਆਪਾਂ, ਦਸ ਕੁ ਵਜੇ ਆਊਗਾ ਆਪਣਾ ਟੈਕਸੀ ਵਾਲਾ। ਤੇ ਹੁਣ ਖਾ ਪੀ ਲਈਏ, ਅਸੀਂ ਬਹਿ ਜਾਣਾ ਕਿਉਂਕਿ ਛੇ ਛੇ ਘੰਟਿਆਂ ਦੀ ਰਾਈਡ ਆ ਯਾਰ। ਅੱਜ ਤਾਂ ਜ਼ਿਆਦਾਤਰ ਟਰੈਵਲ ਹੀ ਆ ਆਪਣਾ, ਸ਼ਾਮ ਤੱਕ ਪਹੁੰਚਾਂਗੇ। ਛੇ ਸੱਤ ਘੰਟਿਆਂ ਦੀ ਰਾਈਡ ਆ, ਇੱਥੋਂ ਤੋਂ ਪੰਜ ਸੌ ਕਿਲੋਮੀਟਰ ਦੂਰ ਜਾਣਾ ਆਪਾਂ।
ਰੱਜ ਆਪਾਂ ਸਵੇਰੇ ਲਏ ਇੱਕ ਪਾਨੀ, ਐਗ ਰੋਲ, ਹੋਰ ਦਹੀਂ ਵੀ ਖਾ ਲੈਣਾ, ਕੌਫੀ ਪੀ ਲੈਣੀ ਆ, ਸ਼ਾਮ ਤੱਕ ਬਸ।
ਸਵੇਰੇ ਰੱਜ ਲਿਆ ਮਿੱਠਾ ਮੁੱਠਾ, ਦਹੀਂ ਦੁਹੀ, ਡੱਕ ਕੇ ਬਹਿ ਜਾਣਾ ਬਸ ਹੁਣ। ਫੇਰ ਸ਼ਾਮ ਨੂੰ ਦੇਖਦੇ ਹਾਂ ਉੱਥੇ ਜਾ ਕੇ ਤੇ ਤੁਹਾਨੂੰ ਦਿਖਾਉਂਦੇ ਹਾਂ ਰਾਹ ਦੇ ਵਿੱਚ ਕਿਵੇਂ ਆਉਂਦਾ ਹੈਗਾ ਸਾਰਾ ਰੇਗਿਸਤਾਨ, ਕੋਈ ਜਗ੍ਹਾ ਆਉਂਦੀ ਆ ਉਹ ਦਿਖਾਉਂਦੇ ਆ। ਬਣੇ ਰਹੋ ਬਸ ਨਾਲ।
ਲੈ ਵੀ ਮਿੱਤਰੋ, ਆਪਾਂ ਹੋ ਗਏ ਰੈਡੀ। ਤੇ ਅੱਜ ਦਾ ਦਿਨ ਯਾਰ ਸਾਡਾ ਮਤਲਬ ਕੋਈ ਅੱਜ ਮਤਲਬ ਅਸੀਂ ਟਰੈਵਲ ਹੀ ਕਰਨਾ ਆ, ਕਿਉਂਕਿ ਅਸੀਂ ਜਾਣਾ ਲਕਸਰ। ਲਕਸਰ ਹੈਗਾ ਇੱਥੋਂ ਘੱਟੋ ਘੱਟ ਸੱਤ ਸੌ ਕਿਲੋਮੀਟਰ।
ਹੂੰ
ਅਮ ਇੱਥੇ ਜਿਵੇਂ ਗੱਡੀ ਦੋ ਸੌ, ਤਿੰਨ ਦੋ ਸੌ, ਢਾਈ ਸੌ ਥੱਲੇ ਤਾਰਦੇ ਨਹੀਂ ਹੈਗੇ। ਅਸੀਂ ਚਾਰ ਪੰਜ ਘੰਟੇ 'ਚ ਪਹੁੰਚ ਜਾਣਾ ਆ। ਅਸੀਂ ਹੋਟਲ ਬੁੱਕ ਕੀਤਾ ਹੈ ਲਕਸਰ, ਉੱਥੇ ਜਾ ਕੇ ਰੈਸਟ ਕਰਾਂਗੇ। ਕੱਲ ਨੂੰ ਸਵੇਰੇ ਅਸੀਂ ਲਵਾਂਗੇ ਬੈਲੂਨ ਰਾਈਡ, ਪਲੱਸ ਇੱਕ ਆਪਣਾ ਕੀ ਹੈ ਕਿੰਗਸ ਵੈਲੀ,
ਕਿੰਗਸ ਵੈਲੀ ਤੇ ਇੱਕ ਲਗਜ਼ਰ ਟੈਂਪਲ ਆ।
ਇੱਕ ਲਗਜ਼ਰ ਟੈਂਪਲ ਆ। ਕੱਲ ਨੂੰ ਯਾਰ ਵਧੀਆ ਬਲੌਗ ਜਿਹੜਾ ਬੈਸਟ ਆ, ਮਤਲਬ ਕੱਲ ਨੂੰ ਬੈਸਟ ਚੀਜ਼ਾਂ ਨੇ ਪਿਰਾਮਿਡ ਤੋਂ ਬਾਅਦ ਜਿਹੜੀਆਂ ਬੈਸਟ ਚੀਜ਼ਾਂ ਨੇ ਉਹ ਕੱਲ ਹੋਣਗੀਆਂ। ਅੱਜ ਤਾਂ ਅਸੀਂ ਟਰੈਵਲ ਹੀ ਕਰਨਾ ਵਾ ਅਸੀਂ ਸਿਰਫ।
ਤੇ ਚਲੋ ਫਿਰ ਬਾਏ ਬਾਏ ਪਿਰਾਮਿਡਸ, ਚੱਲਦੇ ਹਾਂ ਆਪਾਂ। ਟੈਕਸੀ ਆਪਣੀ ਆਉਣ ਵਾਲੀ, ਚੈੱਕ ਆਊਟ ਕਰੀਏ। ਚੱਲ ਜਸ਼ਨ, ਚੱਕ ਫਿਰ ਬੈਗ ਬੂਗ।
ਚਲਿਏ, ਚਲੋ ਜੀ। ਲੈ ਬਾਬੇ, ਆਪਾਂ ਲਕਸਰ ਨੂੰ ਗੱਡੀ ਖਿੱਚਤੀ ਆ ਤੇ ਆ ਸਾਡੀ ਉਬਰ ਆ। ਓਏ ਅਸੀਂ ਥੋੜੀ ਜਿਹੀ ਸਸਤੀ ਕਰੀ ਆ ਵੀ ਵੀ ਚਲੋ ਕੋਈ ਨਹੀਂ, ਪੈਸੇ ਬਚਾ ਲਈਏ।
ਪੈਸੇ ਬਚਾ ਲਈਏ।
ਚੱਲ ਇਹਨੇ ਵੀ ਲੈ ਹੀ ਜਾਣਾ, ਇਦਾਂ ਤੇ ਕੋਈ ਗੱਲ ਨਹੀਂ। ਆਲੇ ਦੁਆਲੇ ਦੇਖੋ ਤੁਸੀਂ,
ਦੂਰ ਦੂਰ ਤੱਕ ਮੈਂ ਰੇਤਾ ਹੀ ਦੀਂਹਦਾ ਹੈਗਾ।
ਬਸ ਰੇਤਾ ਹੀ ਰੇਤਾ ਆ, ਡੈਜ਼ਰਟ ਹੀ ਡੈਜ਼ਰਟ ਆ, ਇੱਥੇ ਕੁਝ ਨਹੀਂ ਹੈਗਾ। ਨਾ ਆਟੋ ਗ੍ਰਿਲ ਆਈ ਆ, ਆਟੋ ਗ੍ਰਿਲ ਇੱਕ ਇੱਕ ਹੀ ਆ ਨਾ ਹਜੇ ਤੱਕ, ਸਿਰਫ ਇੱਕ ਆਟੋ ਗ੍ਰਿਲ ਆਈ ਆ ਵੀ ਖਾਣ ਪੀਣ ਨੂੰ ਜਾਂ ਤੇਲ ਪਾਉਣ ਨੂੰ, ਮੁੜ ਕੇ ਕੋਈ ਆਈ ਨਹੀਂ। ਖੁੱਲੀ ਖੁੱਲੀ ਰੋਡ ਨੇ ਦੇਖੋ, ਤਿੰਨ ਤਿੰਨ ਲਾਈਨਾਂ ਆ, ਚਾਰ ਚਾਰ ਲਾਈਨਾਂ। EGYPT ਦੇ ਆਟੋ ਸਟਰਾਦੇ ਮਤਲਬ ਵਧੀਆ ਨੇ, ਪਰ ਉਦਾਂ ਸ਼ਹਿਰ ਸ਼ੋਰ ਤੰਗ ਹੀ ਨੇ।
ਹਾਂ, ਚੀਜ਼ਾਂ ਹਿਸਟੋਰੀਕਲ ਚੀਜ਼ਾਂ ਦੇਖਣ ਵਾਲੀਆਂ ਨੇ ਇੱਥੇ। ਤੇ ਬਾਕੀ ਡੈਜ਼ਰਟ ਡੂਜ਼ਰਟ ਇੱਕ ਸਾਡਾ ਨਾ ਸਾਨੂੰ ਤੇ ਪਹਿਲਾਂ ਨਾ ਆਪਦੀ ਗੱਡੀ ਬੁੱਕ ਕੀਤੀ ਸੀਗੀ, ਪਹਿਲਾਂ ਅਸੀਂ ਆਪਦੀ ਗੱਡੀ ਬੁੱਕ ਕੀਤੀ ਸੀਗੀ। ਉਹ ਕਹਿੰਦੇ ਵੀ ਤੁਹਾਨੂੰ ਲਾਇਸੈਂਸ ਨੈਸ਼ਨਲ ਚਾਹੀਦਾ, ਇੰਟਰਨੈਸ਼ਨਲ, ਤੇ ਉਹ ਸਾਨੂੰ ਬਣਨ ਨੂੰ ਟਾਈਮ ਲੱਗਦਾ ਸੀ, ਵੀਹ ਕੁ ਦਿਨ ਲੱਗਣੇ ਸੀ ਬਣਾਉਣ ਨੂੰ, ਤੇ ਫਿਰ ਉਹ ਕੈਂਸਲ ਕਰਨੀ ਪੈ ਗਈ ਸਾਨੂੰ ਆਪਦੀ ਗੱਡੀ। ਜੇ ਉਹ ਮਿਲ ਜਾਂਦੀ ਫਿਰ ਬਾਹਲਾ ਸਿਰਾ ਹੋ ਜਾਣਾ ਸੀ। ਅਸੀਂ ਇੱਕ ਇੱਥੇ ਨਾ ਕੋਲੇ ਬਲੈਕ ਡੈਜ਼ਰਟ ਤੇ ਵਾਈਟ ਡੈਜ਼ਰਟ ਆ, ਉੱਥੇ ਜਾਣਾ ਸੀਗਾ। ਉਹ ਹੈਗਾ ਚਾਰ ਪੰਜ ਸੌ ਕਿਲੋਮੀਟਰ। ਨਾ ਹੁਣ ਉੱਧਰ ਨੂੰ ਕੋਈ ਟੈਕਸੀ ਜਾਂਦੀ ਆ, ਨਾ ਗੱਡੀ ਜਾਂਦੀ ਆ, ਤੇ ਕਿਤੇ ਜਾਂਦੀ ਵੀ ਆ ਅੱਠ ਨੌ ਘੰਟਿਆਂ ਦਾ ਰਾਹ ਕਹਿੰਦੇ ਆ ਉੱਧਰ ਨੂੰ ਜਾਣ ਨੂੰ। ਜੇ ਸਾਡੇ ਕੋਲ ਆਪਦੀ ਹੁੰਦੀ ਤਾਂ
ਸਾਡੇ ਕੋਲ ਸਾਡੇ ਕੋਲ ਟਾਈਮ ਹੀ ਨਹੀਂ ਹੈਗਾ ਇੰਨਾ, ਤਾਂ ਕਰਕੇ ਅਸੀਂ ਦਸ ਨੂੰ ਤਾਂ ਸਵੇਰੇ ਸਾਡੀ ਫਲਾਈਟ, ਅਸੀਂ ਮੁੜਨਾ ਵੀ ਆ।
ਹਾਂ
ਤਾਂ ਕਰਕੇ ਫਿਰ ਅਸੀਂ ਲਕਸਰ ਦੇ ਜਿਹੜੇ ਮੇਨ ਮੇਨ ਆ, ਮੇਨ ਲਕਸਰ ਆ ਜਿਹੜਾ, ਉਹ ਦੇਖਣਾ ਆ। ਤਾਂ ਫਿਰ ਅਸੀਂ ਸ਼ਾਮ ਨੂੰ ਪਹੁੰਚ ਜਾਣਾ ਸੱਤ ਵਜੇ, ਕਹਿੰਦਾ ਸੱਤ ਵਜੇ ਪਹੁੰਚ ਕੇ ਹੋਟਲ 'ਚ ਰੈਸਟ ਕਰਕੇ ਸਵੇਰੇ ਕੱਲ੍ਹ ਨੂੰ ਲਕਸਰ ਦੇਖਾਂਗੇ। ਹੋਰ ਵਧੀਆ ਰਾਈਡ, ਵਧੀਆ ਨੀਂਦ ਨੀਂਦ ਆ ਰਹੀ ਹੈ ਵਧੀਆ ਵੈਸੇ।
ਹੋਰ ਹੋਰ
ਉਹਦਾ ਉਹਦਾ ਸਵੇਰੇ ਇੱਥੇ ਠੰਡ ਆ, ਦੁਪਹਿਰ ਨੂੰ ਤਪਦਾ ਆ ਡੈਜ਼ਰਟ, ਸਵੇਰੇ ਠੰਡ ਹੁੰਦੀ, ਸਾਨੂੰ ਠੰਡ ਲੱਗਦੀ ਆ ਹੁਣ।
ਪੂਰਾ ਵਧੀਆ ਕੰਮ ਆ।
ਹਲੋ ਬਾਬੇ,
ਬੰਦੀ ਜਾਂਦੇ ਆ ਪੱਠੇ ਨਾ।
ਉਹਦਾ ਕੀ ਕਹਿੰਦੇ ਹੁੰਦੇ ਆ, ਸਾਨੂੰ ਮਸੀ ਹਰਿਆਲੀ ਦਿਖੀ ਆ ਕਿਤੇ ਡੇਢ ਦਿਨ ਬਾਅਦ, ਥੋੜਾ ਥੋੜੀ ਹਰਿਆਲੀ ਦੇਖਣ ਨੂੰ ਮਿਲੀ ਆ। ਬਾਬੇ ਬਰਸੀਨ ਵੀ ਆ, ਉਹ ਪੱਠੇ ਲਈ ਜਾ ਰਹੇ, ਉਹਦੇ ਉਧਰ ਬੀਜੀ ਹੋਈ ਆ।
ਹਾਂ, ਉਹਦੇ ਬਰਸੀਨ ਖੜਾ।
ਜਿਵੇਂ ਤੁਹਾਡੇ ਸਾਡੇ ਤਾਂ ਕੱਖ ਕਹਿੰਦੇ ਨੇ ਵੀ ਡੰਗਰਾਂ ਵਾਸਤੇ ਕੱਖ, ਤੁਹਾਡੇ ਪੱਠੇ ਕਹਿ ਦਿੰਦੇ ਹੋਣੇ।
ਹਾਂਜੀ ਹਾਂਜੀ ਹਾਂਜੀ।
ਪਰ ਇੱਥੇ ਹਰਿਆਲੀ ਆ ਥੋੜੀ ਥੋੜੀ ਯਾਰ।
ਉਹ ਇੱਥੇ ਆ ਨੀਲ ਦਰਿਆ ਦੇ ਕੰਢੇ ਕੰਢੇ ਜਿਹੇ ਤੇ ਖੇਤੀ ਹੁੰਦੀ ਆ।
ਉਹ ਦੇਖੋ, ਉਹਦੇ ਲੋਕਾਂ ਨੇ ਉਹ ਰੱਖੇ ਹੋਏ ਜਿਵੇਂ ਆਪਣੇ ਪੰਜਾਬ, ਉਹ ਦੇਖੋ ਵੱਢ ਰਿਹਾ ਉਹ ਉਧਰ।
ਉਹ ਹੜੰਬਾ ਲੱਗਿਆ ਹੋਇਆ ਹੈਗਾ ਕਣਕ ਤੇ ਵੱਢੀ ਆ।
ਹਾਂ, ਆ ਇੱਥੇ ਵੀ ਬੀਜੀ ਹੋਈ ਆ। ਦੇ
ਹੂੰ
ਇੰਡੀਆ ਦੀ ਵਾਈਬ ਆਉਂਦੀ ਆ, ਪੰਜਾਬ ਦੀ ਵਾਈਬ ਆ ਰਹੀ ਆ। ਉਹ ਪਿੰਡਾਂ ਪਿੰਡਾਂ ਵਾਂਗ ਘਰ, ਉਹ ਦੇਖੋ ਜਿਵੇਂ ਖੇਤਾਂ 'ਚ ਨਹੀਂ ਹੁੰਦੇ ਆਪਣੇ।
ਉਹ ਦੇ ਹੜੰਬਾ ਉੱਥੇ ਵੀ ਉਹ ਕੀਤੀ ਹੋਈ ਤੂੜੀ ਪਿੱਛੇ ਗੰਦਾ ਨਾਲਾ ਵੀ ਸੀ।
ਸਹੀ ਯਾਰ, ਉਹੀ ਫੀਲਿੰਗ ਆ ਰਹੀ ਆ ਯਾਰ।
ਹਾਂ,
ਆਦੇ ਆਪਣੇ ਖੇਤਾਂ 'ਚ ਘਰ ਹੁੰਦੇ ਨੇ ਸਿੰਗਲ ਸਿੰਗਲ ਜੇ, ਟਾਵੇਂ ਟਾਵੇਂ ਜੇ। ਸਰ ਹੋਟਲ ਆ ਤੇ ਵੀਹ ਡਾਲਰ 'ਚ ਇੰਨੀਆਂ ਫੈਸਿਲਿਟੀਆਂ, ਇੰਡੀਅਨ ਸ਼ੈਫ, ਬਟਰ ਨਾਨ, ਪਤਾ ਨਹੀਂ ਕੀ ਕੀ ਸਾਡੇ ਵਾਸਤੇ ਰੈਡੀ, ਘੰਟੇ ਤੱਕ ਹੋ ਜਾਣਾ ਹੈ। ਤੇ ਨਾਲ ਪੂਲ ਵੀ ਆ,
ਪੂਲ ਆ ਇਧਰ ਬੈਠਣ ਬੂਠਣ ਵਿੱਚ, ਬ੍ਰੇਕਫਾਸਟ ਇਨਕਲੂਡਡ,
ਵਿੱਚ ਬ੍ਰੇਕਫਾਸਟ ਇਨਕਲੂਡਡ ਆ। ਤੇ ਯਾਰ ਮਤਲਬ ਇੰਨੀ ਸੇਵਾ ਨਾ ਸੌ ਵਾਲਿਆਂ ਨੇ ਨਹੀਂ ਕੀਤੀ ਜਿੰਨੀ ਵੀਹ ਵਾਲੇ ਕਰ ਰਹੇ ਨੇ।
soft drink free ਚ ਕਹਿੰਦੇ।
ਸੌਫਟ ਡਰਿੰਕ ਫ੍ਰੀ ਚ ਉਹ ਵੀ ਸਾਨੂੰ ਆਉਂਦਾ, welcome drink ਦਾ ਤੁਹਾਨੂੰ ਆਉਂਦਿਆਂ ਨੂੰ। ਮਤਲਬ ਸਿਰਾ ਗੱਲਬਾਤ ਆ। ਇੱਥੇ ਸਾਰੇ ਗੋਰੇ ਹੀ ਰਹਿ ਰਹੇ ਨੇ। ਅਸੀਂ ਹੁਣ ਤੱਕ ਦੇਖਿਆ ਵੀ ਪੱਚੀ ਤੀਹ ਜਣੇ ਘੱਟੋ ਘੱਟ ਸਾਡੇ ਮੂਹਰੇ ਅੱਗੇ ਚਲੇ ਗਏ ਆ ਜਾਂ ਆ ਰਹੇ ਨੇ। ਮਤਲਬ ਇੱਥੇ ਦਾ ਜਿਹੜਾ ਲਗਜ਼ਰ ਸਿਟੀ ਦਾ ਆ, ਕਹਿੰਦੇ ਨੇ ਉਹਦੇ ਮੇਨ ਹੋਟਲ ਹੈ ਇਹ। ਜਿਵੇਂ ਅਸੀਂ ਤਾਂ ਰੂਮ ਥੋੜਾ ਥ੍ਰੀ ਸਟਾਰ ਲੱਤਾ ਆ, ਉਹਦਾ four star five star room ਵੀ ਹੈਗੇ ਨੇ, ਡਿਪੈਂਡ ਕਰਦਾ ਆ। ਪਰ ਹੋਟਲ ਦੀ ਯਾਰ ਸਿਰਾ ਮੈਨੇਜਮੈਂਟ ਸਿਰਾ ਆ
ਤੇ ਬਾਕੀ ਬਾਬੇ ਆਪਾਂ ਕੱਲ ਨੂੰ ਤੁਹਾਨੂੰ ਇੱਥੇ ਦਾ ਲਕਸਰ ਦਾ ਬਲੌਗ ਦਿਖਾਵਾਂਗੇ, ਮਤਲਬ ਅਗਲਾ ਬਲੌਗ ਦੇਖਿਓ ਜ਼ਰੂਰ।
ਵਲੌਗ ਦਾ। ਤੇ ਅਸੀਂ ਬੈਲ ਬੈਲੂਨ ਰਾਈਡ ਹੈ ਜਿਹੜੀ, ਉਹ ਹੋਟਲ ਵਾਲਿਆਂ ਨੇ ਸਾਨੂੰ ਦੇਤੀ, ਕੋਸਟ ਸੇਮ ਸੀਗੀ, ਸਾਨੂੰ ਕੋਈ ਫਰਕ ਨਹੀਂ ਲੱਗਾ, ਫਿਰ ਅਸੀਂ ਇਹਨਾਂ ਤੋਂ ਹੀ ਲੈ ਲਈ। ਇਹ ਸਵੇਰੇ ਸਾਨੂੰ ਲੈ ਕੇ ਜਾਣਗੇ ਇੱਥੋਂ, ਪਿਕਅਪ ਵੀ ਇਹੀ ਕਰਨਗੇ, ਸਾਰਾ ਕੁਝ ਇਹ ਕਰਨਗੇ। ਆਪਣਾ ਸਵੇਰੇ ਛੇ ਵਜੇ, ਸਾਢੇ ਛੇ ਵਜੇ ਅਸੀਂ ਬੈਲੂਨ ਰਾਈਡ ਕਰਾਂਗੇ ਸਵੇਰੇ।
ਤੇ ਚਲੋ ਆਹ ਬਲੌਗ ਇੱਥੇ ਹੀ ਖਤਮ ਕਰਦਾ, ਅਗਲਾ ਬਲੌਗ ਜ਼ਰੂਰ ਦੇਖਿਓ।
ਮਿਲਦੇ ਹਾਂ ਕੱਲ੍ਹ ਨੂੰ।
ਇਹ ਤਾਂ ਜ਼ਿਆਦਾਤਰ ਆਪਣਾ ਮਿਊਜ਼ੀਅਮ ਜਾਂ ਇੱਥੇ ਤੱਕ ਆਉਣ ਦਾ ਹੀ ਸੀ, ਅਗਲਾ ਬਲੌਗ ਸਿਰਾ ਆਉਣਾ ਗਾ ਬਸ ਹੁਣ।
ਬੈਲੂਨ ਰਾਈਡ, ਦੋ ਟੈਂਪਲ ਲਕਸਰ ਦੇ, ਪਲੱਸ ਹੋਰ ਵੀ ਕਈ ਚੀਜ਼ਾਂ, Kings ਹਾਂ ਕਿੰਗਸ ਵੈਲੀ, ਕਿੰਗਸ ਵੈਲੀ, ਸਾਰੀਆਂ ਚੀਜ਼ਾਂ ਕੱਲ੍ਹ ਨੂੰ ਹੋਣਗੀਆਂ।
Kings Valley, Queens Valley. ਹੂੰ।
ਮਿਲਦੇ ਹਾਂ ਅਗਲੇ ਵਲੌਗ 'ਚ।